ਦੇਖੋ, ਜਿੱਦਾਂ ਮੌਸਮ ਚੇਂਜ ਹੁੰਦਾ ਹੈ ਅਤੇ ਡੇਂਗੂ ਦੇ ਕੇਸ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਕੀ ਹੁੰਦਾ ਹੈ, ਸਾਫ਼ ਪਾਣੀ 'ਤੇ ਮੱਛਰ ਪੈਦਾ ਹੁੰਦਾ ਅਤੇ ਇਹ ਬਹੁਤ ਘਾਤਕ ਜਿਹੜਾ ਹੈਗਾ ਹੁੰਦਾ ਹੈ। ਪਰ ਅਸੀਂ ਜਿਹੜਾ ਹੁਣ ਅੱਜ ਕੱਲ੍ਹ ਇੱਕ ਡਰਾਈਵ ਚਲਾਈ ਹੈ ਸਰਕਾਰ ਨੇ, ਪੰਜਾਬ ਸਰਕਾਰ ਨੇ, ਹਰ ਸ਼ੁੱਕਰਵਾਰ ਅਸੀਂ ਇਹਨੂੰ ਇਹ ਡਰਾਈ ਡੇ ਮਨਾਉਂਦੇ ਹਾਂ। ਅਤੇ ਸਾਡੇ ਕੋਲ ਇਸ ਟਾਈਮ ਜਿਹੜੇ ਜ਼ਿਲ੍ਹੇ ਦੇ ਵਿੱਚ ਕੇਸ ਹੈ ਟੋਟਲ 42 ਦੇ ਕਰੀਬ ਕੇਸ ਚੱਲ ਰਹੇ ਅਤੇ ਪਿਛਲੇ ਸਾਲ ਸਾਡੇ ਕੋਲ 1530 ਕੇਸ ਆਏ ਸੀ। ਇਸ ਵਾਰ ਜਿਹੜੇ ਸਾਡੇ ਸਿਵਲ ਸਰਜਨ ਸਾਹਿਬਾਨ, ਸਾਡੇ ਸੈਕਟਰੀ ਸਾਹਿਬਾਨ ਅਤੇ ਸਰਕਾਰ ਦੀਆਂ ਸਖਤ ਹਦਾਇਤਾਂ ਵੀ ਕੋਸ਼ਿਸ਼ ਕੀਤੀ ਜਾਵੇ ਕਿ ਡੇਂਗੂ ਦਾ ਕੋਈ ਕੇਸ ਜਿਹੜਾ ਸਾਡੇ ਕੋਲ ਘੱਟ ਤੋਂ ਘੱਟ ਪੋਜ਼ੀਟਿਵ ਆਉਣ। ਪਰ ਕਿਉਂਕਿ ਪਿੰਡਾਂ ਵਿੱਚ ਕਈ ਬਹੁਤ ਜਗ੍ਹਾ ਜਿੱਥੇ ਪਾਣੀ ਜਿਹੜਾ ਸਾਫ਼ ਖੜ੍ਹਾ, ਉਹਨੂੰ ਅਸੀਂ ਸਾਡੇ ਜਿਹੜੇ ਹੈਲਥ ਵਰਕਰ ਹੈ ਉਹ ਜਾ ਕੇ ਕੋਸ਼ਿਸ਼ ਤਾਂ ਕਰ ਰਹੇ ਵੀ ਉਹਨੂੰ ਜਿਹੜਾ ਲਾਰਵੇ ਨੂੰ ਕਿਸ ਤਰ੍ਹਾਂ ਜਿਹੜਾ ਡਿਸਟਰੋਏ ਕੀਤਾ ਜਾਵੇ, ਪਰ ਫਿਰ ਵੀ ਕੇਸ ਆ ਰਹੇ ਆ। ਸਾਡੇ ਕੋਲ ਜਿਹੜੇ ਪਿਛਲੇ ਸਾਲ ਹਾਜੀਪੁਰ PHC ਵਿੱਚ 7 ਕੇਸ ਆਏ ਸੀ, ਫਿਰ ਅੱਜ ਤੱਕ ਤਾਂ ਕੋਈ ਕੇਸ ਨਹੀਂ ਆਇਆ। ਆਉਣ ਵਾਲੇ ਸਮੇਂ 'ਚ ਅਸੀਂ ਆਸ ਕਰਦੇ ਹਾਂ ਵੀ ਘੱਟ ਤੋਂ ਘੱਟ ਕੇਸ ਆਉਣ।
ਸਰ, ਹੁਣ ਤੱਕ ਜਿਹੜਾ ਹਸਪੀਟਲ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੇਕਰ ਮਰੀਜ਼ਾਂ
ਹਸਪੀਟਲ ਵਿੱਚ ਅਸੀਂ ਇੱਕ ਤਾਂ ਸਪੈਸ਼ਲ ਡੇਂਗੂ ਵਾਰਡ ਬਣਵਾਇਆ, ਜਿਹਦੇ ਵਿੱਚ ਜਿਹੜੀਆਂ ਹੈਗੀਆਂ ਨੈੱਟ ਲਗਾਏ ਗਏ ਅਤੇ ਜਿਹੜਾ ਇਸ ਕੇਸ ਜਿਹੜਾ ਡੇਂਗੂ ਦੇ ਪੇਸ਼ੈਂਟ ਇਹਨਾਂ ਨਾਲ ਨਿਪਟਣ ਲਈ ਖਾਸ ਪ੍ਰਬੰਧ ਕੀਤੇ ਗਏ ਆ। ਸਾਰੇ ਜਿਹੜੇ ਡਾਕਟਰ ਹੈ, ਸਟਾਫ ਸਭ ਨੂੰ ਹਦਾਇਤਾਂ ਦਿੱਤੀਆਂ ਗਈਆਂ ਵੀ ਇਹ ਜਿਹੜੇ ਵੀ ਪੇਸ਼ੈਂਟ ਆਉਂਦਾ ਉਹਨੂੰ ਇਨਵੈਸਟੀਗੇਟ ਕਰਕੇ ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਕੋਲ ਸਾਰਾ ਗੌਰਮੈਂਟ ਵੱਲੋਂ ਪ੍ਰਬੰਧ ਹੈ, ਜੇ ਕੋਈ ਡੇਂਗੂ ਦਾ ਕੇਸ ਪੋਜ਼ੀਟਿਵ ਆਉਂਦਾ ਤਾਂ ਸਾਨੂੰ ਸੰਪਰਕ ਕਰੋ। ਦੇਖੋ, ਜਿੱਦਾਂ ਮੌਸਮ ਚੇਂਜ ਹੁੰਦਾ ਹੈ ਅਤੇ ਡੇਂਗੂ ਦੇ ਕੇਸ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਕੀ ਹੁੰਦਾ ਹੈ, ਸਾਫ਼ ਪਾਣੀ 'ਤੇ ਮੱਛਰ ਪੈਦਾ ਹੁੰਦਾ ਅਤੇ ਇਹ ਬਹੁਤ ਘਾਤਕ ਜਿਹੜਾ ਹੈਗਾ ਹੁੰਦਾ ਹੈ। ਪਰ ਅਸੀਂ ਜਿਹੜਾ ਹੁਣ ਅੱਜ ਕੱਲ੍ਹ ਇੱਕ ਡਰਾਈਵ ਚਲਾਈ ਹੈ ਸਰਕਾਰ ਨੇ, ਪੰਜਾਬ ਸਰਕਾਰ ਨੇ, ਹਰ ਸ਼ੁੱਕਰਵਾਰ ਅਸੀਂ ਇਹਨੂੰ ਇਹ ਡਰਾਈ ਡੇ ਮਨਾਉਂਦੇ ਹਾਂ। ਅਤੇ ਸਾਡੇ ਕੋਲ ਇਸ ਟਾਈਮ ਜਿਹੜੇ ਜ਼ਿਲ੍ਹੇ ਦੇ ਵਿੱਚ ਕੇਸ ਹੈ ਟੋਟਲ 42 ਦੇ ਕਰੀਬ ਕੇਸ ਚੱਲ ਰਹੇ ਅਤੇ ਪਿਛਲੇ ਸਾਲ ਸਾਡੇ ਕੋਲ 1530 ਕੇਸ ਆਏ ਸੀ। ਇਸ ਵਾਰ ਜਿਹੜੇ ਸਾਡੇ ਸਿਵਲ ਸਰਜਨ ਸਾਹਿਬਾਨ, ਸਾਡੇ ਸੈਕਟਰੀ ਸਾਹਿਬਾਨ ਅਤੇ ਸਰਕਾਰ ਦੀਆਂ ਸਖਤ ਹਦਾਇਤਾਂ ਵੀ ਕੋਸ਼ਿਸ਼ ਕੀਤੀ ਜਾਵੇ ਕਿ ਡੇਂਗੂ ਦਾ ਕੋਈ ਕੇਸ ਜਿਹੜਾ ਸਾਡੇ ਕੋਲ ਘੱਟ ਤੋਂ ਘੱਟ ਪੋਜ਼ੀਟਿਵ ਆਉਣ। ਪਰ ਕਿਉਂਕਿ ਪਿੰਡਾਂ ਵਿੱਚ ਕਈ ਬਹੁਤ ਜਗ੍ਹਾ ਜਿੱਥੇ ਪਾਣੀ ਜਿਹੜਾ ਸਾਫ਼ ਖੜ੍ਹਾ, ਉਹਨੂੰ ਅਸੀਂ ਸਾਡੇ ਜਿਹੜੇ ਹੈਲਥ ਵਰਕਰ ਹੈ ਉਹ ਜਾ ਕੇ ਕੋਸ਼ਿਸ਼ ਤਾਂ ਕਰ ਰਹੇ ਵੀ ਉਹਨੂੰ ਜਿਹੜਾ ਲਾਰਵੇ ਨੂੰ ਕਿਸ ਤਰ੍ਹਾਂ ਜਿਹੜਾ ਡਿਸਟਰੋਏ ਕੀਤਾ ਜਾਵੇ, ਪਰ ਫਿਰ ਵੀ ਕੇਸ ਆ ਰਹੇ ਆ ਸਾਡੇ ਕੋਲ। ਜਿਹੜੇ ਪਿਛਲੇ ਸਾਲ ਹਾਜੀਪੁਰ PHC ਵਿੱਚ 7 ਕੇਸ ਆਏ ਸੀ, ਫਿਰ ਅੱਜ ਤੱਕ ਤਾਂ ਕੋਈ ਕੇਸ ਨਹੀਂ ਆਇਆ। ਆਉਣ ਵਾਲੇ ਸਮੇਂ 'ਚ ਅਸੀਂ ਆਸ ਕਰਦੇ ਹਾਂ ਵੀ ਘੱਟ ਤੋਂ ਘੱਟ ਕੇਸ ਆਉਣ।
ਸਰ, ਹੁਣ ਤੱਕ ਜਿਹੜਾ ਹਸਪੀਟਲ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੇਕਰ ਮਰੀਜ਼ਾਂ
ਹੋਸਪਿਟਲ ਵਿੱਚ ਅਸੀਂ ਇੱਕ ਤਾਂ ਸਪੈਸ਼ਲ ਡੇਂਗੂ ਵਾਰਡ ਬਣਵਾਇਆ, ਜਿਹਦੇ ਵਿੱਚ ਜਿਹੜੀਆਂ ਹੈਗੀਆਂ ਨੈੱਟ ਲਗਾਏ ਗਏ ਅਤੇ ਜਿਹੜਾ ਇਸ ਕੇਸ ਜਿਹੜਾ ਡੇਂਗੂ ਦੇ ਪੇਸ਼ੈਂਟ ਇਹਨਾਂ ਨਾਲ ਨਿਪਟਣ ਲਈ ਖਾਸ ਪ੍ਰਬੰਧ ਕੀਤੇ ਗਏ ਆ। ਸਾਰੇ ਜਿਹੜੇ ਡਾਕਟਰ ਸਟਾਫ ਸਭ ਨੂੰ ਹਦਾਇਤਾਂ ਦਿੱਤੀਆਂ ਗਈਆਂ ਵੀ ਇਹ ਜਿਹੜੇ ਵੀ ਪੇਸ਼ੈਂਟ ਆਉਂਦਾ ਉਹਨੂੰ ਇਨਵੈਸਟੀਗੇਟ ਕਰਕੇ, ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਕੋਲ ਸਾਰਾ ਗੌਰਮੈਂਟ ਵੱਲੋਂ ਪ੍ਰਬੰਧ ਹੈ, ਜੇ ਕੋਈ ਡੇਂਗੂ ਦਾ ਕੇਸ ਪੋਜ਼ੀਟਿਵ ਆਉਂਦਾ ਤਾਂ ਸਾਨੂੰ ਸੰਪਰਕ ਕਰੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।